ਹਾਂਜੀ, ਸਾਰੇ ਪਾਸੇ ਹੋ ਕੇ, ਮਾਮਾ ਜੀ ਦੇ ਘਰੇ ਹੋ ਕੇ ਤੇ ਦੀਦੀ ਕੇ ਘਰੇ ਆ ਗਏ ਸੀਗੇ। ਰੋਟੀ ਪਾਣੀ ਅਸੀਂ ਖਾਂਦੇ ਦੀ ਬਣਾ ਨਹੀਂ ਸਕੇ ਵੀਡੀਓ ਕੇ, ਥੱਕੇ ਹੋਏ ਸੀਗੇ, ਇੱਕਦਮ ਭੁੱਖ ਲੱਗੀ ਹੋਈ ਸੀ, ਰੋਟੀ ਖਾਣ ਲੱਗ ਗਿਆ ਕਿ ਦੀਦੀ ਨੇ ਬਣਾਈ ਪਈ ਸੀਗੀ। ਤੇ ਹੁਣ ਦੁੱਧ ਪੀ ਕੇ ਹਟੇ ਆ। ਗੁਰਮੇਹਰ ਪੜਦਾ, ਮੰਮੀ ਇਧਰ ਪੈ ਗਏ, ਇਧਰ ਭੂਆ ਭਤੀਜਾ ਲੱਗੇ ਹੋਏ ਨੇ ਸ਼ੇਰ ਬਣਾਉਣ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਠ ਖੜੇ ਸੀਗੇ ਸਵੇਰੇ ਅਸੀਂ, ਨਹਾ ਧੋ ਲਏ, ਸਾਰੇ ਤਿਆਰ ਹੋ ਗਏ। ਟਾਈਮ ਹੋ ਗਿਆ ਜੀ 8:30, 8:45 ਹੋ ਗਏ ਤੇ ਬ੍ਰੇਕਫਾਸਟ ਕਰਨ ਲੱਗਿਆ। ਹੁਣ ਪਰੌਂਠੇ ਬਣ ਰਹੇ ਨੇਗੇ। ਕਿਹੜੇ ਪਰੌਂਠੇ ਬਣ ਰਹੇ ਆ?
ਆਲੂ ਵਾਲੇ, ਪਿਆਜ਼ ਵਾਲੇ।
ਆਲੂ ਵਾਲੇ, ਪਿਆਜ਼ ਵਾਲੇ, ਦੋਨੇ ਤਰ੍ਹਾਂ ਦੇ।
ਬੱਚਿਆਂ ਵਾਸਤੇ ਆਲੂਆਂ ਨੇ, ਆਪਣੇ ਵਾਸਤੇ ਪਿਆਜ਼ ਵਾਲੇ।
ਅੱਛਾ, ਸਾਰੇ ਹੁਣ ਤਿਆਰ ਬੈਠੇ ਆ ਅਸੀਂ ਰੋਟੀ ਖਾਣ ਲਈ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਹੁਣ ਅਸੀਂ ਨਹਾ ਧੋ ਲਏ ਸਾਰੇ ਜਾਣੇ ਤੇ ਹੁਣ ਅਸੀਂ ਰੋਟੀ ਖਾਣ ਲੱਗੇ ਆ। ਆਲੂ ਦੇ ਪਰੌਂਠੇ, ਪਿਆਜ਼ ਦੇ ਪਰੌਂਠੇ, ਨਾਲ ਦਹੀਂ, ਘਰ ਦਾ ਮੱਖਣ ਤੇ ਬਾਹਰੋਂ ਮੱਖਣ ਲੈ ਕੇ ਆਏ ਵੀਰ ਜੀ।
ਹਾਂਜੀ, ਬਲਜਿੰਦਰ ਲੱਗ ਗਈ ਰੋਟੀ ਖਾਣ, ਕਹਿੰਦੀ ਮੈਨੂੰ ਸਭ ਤੋਂ ਵੱਧ ਭੁੱਖ ਲੱਗੀ, ਛੇਤੀ ਖਾ ਲਾਂ। ਕਹਿੰਦੀ ਮੈਂ ਸਭ ਤੋਂ ਪਰੌਂਠਾ ਇਹਦੇ ਕੋਲ ਹੀ ਆਇਆ ਪਹਿਲਾਂ।
ਆਲੂ ਵਾਲਾ ਪਰੌਂਠਾ ਮੇਰੇ ਕੋਲ ਆ ਗਿਆ ਜਵਾਕਾਂ ਵਾਲਾ।
ਪਰ ਸਭ ਤੋਂ ਪਹਿਲਾਂ ਅਸੀਂ ਮਹਾਂਵੀਰ ਕੋਲੋਂ ਲੇਟ ਆ, ਤੁਹਾਨੂੰ ਪਤਾ ਪਹਿਲਾਂ ਹੀ ਖਾਣ 'ਚ। ਗੁਰਮੇਹਰ ਨੇ ਅੱਧਾ ਖਿੱਚ ਵੀ ਦਿੱਤਾ ਪਰੌਂਠਾ, ਬਲਜਿੰਦਰ ਨੇ ਸ਼ੁਰੂ ਕਰਤੀ ਰੋਟੀ। ਮੇਰੀ ਪਲੇਟ ਖਾਲੀ ਆ, ਮੈਂ ਦਹੀਂ ਖਾ ਲਿਆ ਥੋੜਾ ਜਿਹਾ, ਭੁੱਖ ਲੱਗੀ ਸੀ ਮੈਨੂੰ ਵੀ। ਇੱਕ ਮੈਨੂੰ ਨਾ ਜਲਣ ਜਿਹੀ ਹੋ ਰਹੀ ਸੀ ਛਾਤੀ 'ਚ ਤੇ ਉਹਦੇ ਕਰਕੇ ਫਿਰ ਮੈਂ ਖਿੱਚਦਾ ਕੰਮ। ਮੈਂ ਕਿਹਾ ਦਹੀਂ ਨਾਲ ਥੋੜ੍ਹੀ ਠੰਡਕ ਮਿਲੂਗੀ ਛਾਤੀ ਨੂੰ, ਚੱਲ ਠੰਡ ਪਊ ਮਾੜੀ ਜਿਹੀ ਸੀਨੇ 'ਚ। ਪਰੌਂਠੇ ਬਣੇ ਦੋ ਤਰ੍ਹਾਂ, ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਇੱਕ ਪਿਆਜ਼ ਵਾਲੇ। ਪਿਆਜ਼ ਵਾਲੇ ਖਾਧੇ ਨੂੰ ਚਿਰ ਹੋ ਗਿਆ ਮੈਨੂੰ, ਪਹਿਲਾਂ ਖਾਂਦੇ ਹੁੰਦੇ ਸੀਗੇ, ਹੁਣ ਕਾਫੀ ਟਾਈਮ ਹੋ ਗਿਆ ਸੀ। ਬਲਜਿੰਦਰ ਦੇ ਆਲੂ ਵਾਲੇ ਸਵਾਦ ਵਾਲੇ ਹੁੰਦੇ ਆ ਤੇ ਆਲੂ ਵਾਲੇ ਹੀ ਖਾ ਲਈਦੇ ਆ ਹਮੇਸ਼ਾ। ਤੇ ਅੱਜ ਖਾਣੇ ਅਸੀਂ ਪਿਆਜ਼ ਵਾਲੇ ਪਰੌਂਠੇ, ਬਲਜਿੰਦਰ ਦੋਨੇ ਹੀ ਖਾਊਗੀ। ਹੈਂ ਹਾਂਜੀ, ਉਧਰੋਂ ਚੱਲ ਪਏ ਸੀਗੇ ਭੈਣ ਘਰੋਂ ਅਸੀਂ ਤੇ ਹੁਣ ਚੱਲੇ ਅਸੀਂ ਇੱਥੇ ਡਾਕਟਰ ਹੈਗੇ ਨੇ ਇੱਕ, ਉਹਨਾਂ ਕੋਲੇ। ਇੱਕ ਤਾਂ ਮੰਮੀ ਢੂਹੀ ਦੁਖਦੀ ਆ ਤੇ ਬਲਜਿੰਦਰ ਦੀ ਗਰਦਨ ਵੀ ਥੋੜ੍ਹੀ ਦਿਖਾਵਾਂਗੇ। ਉਹ ਵੈਸੇ ਮਾਲਿਸ਼ ਵਗੈਰਾ ਹੀ ਕਰਦੇ ਹੈਗੇ, ਦੇਖ ਕੇ ਜੇ ਜ਼ਿਆਦਾ ਹੋਵੇ ਤਾਂ ਕੰਮ ਉਹ ਮੰਨ ਲਓ ਕਿ ਪਹਿਲਾਂ ਹੀ ਦੱਸ ਦਿੰਦੇ ਆ ਕਿ ਉਹਨਾਂ ਦੇ ਹਿਸਾਬ 'ਚ ਹੋਵੇ ਕਰ ਦਿੰਦੇ ਆ। ਤੇ ਉਹਨਾਂ ਕੋਲ ਚੱਲੇ ਆ ਹੁਣ ਅਸੀਂ। ਹਾਂਜੀ, ਉਹਦੇ ਡਾਕਟਰ ਨੂੰ ਹਲੇ ਟਾਈਮ ਲੱਗਣਾ ਸੀਗਾ, ਉਹਨੇ 20-25 ਮਿੰਟ ਤੱਕ ਆਉਣਾ ਸੀ। ਤੇ ਬੱਸ ਸਟੈਂਡ ਕੋਲੇ ਇੱਥੇ ਸੰਗਰੂਰ ਦੁਕਾਨਾਂ ਨੇ ਜੁੱਤੀ ਵਾਲੀਆਂ ਬਹੁਤ ਮਸ਼ਹੂਰ, ਤੁਹਾਨੂੰ ਪਤਾ ਹੀ ਆ। ਤੇ ਜੁੱਤੀ ਦੇਖਣ ਲੱਗ ਗਏ ਬਲਜਿੰਦਰ ਵਾਸਤੇ, ਇਹਦੇ ਕੋਲ ਹੈ ਨਹੀਂ ਸੀ ਪੰਜਾਬੀ ਜੁੱਤੀ, ਹੁਣ ਕਾਫੀ ਟਾਈਮ ਹੋ ਗਿਆ ਸੀ। ਆ ਦੁਕਾਨ ਨੰਬਰ 5 ਤੇ ਆਏ ਆ ਅੱਜ ਅਸੀਂ।
ਪੰਜਾਬੀ ਜੁੱਤੀ ਕਿਤੋਂ ਮਿਲਦੀ ਨਹੀਂ, ਸੰਗਰੂਰ ਤੋਂ ਵਧੀਆ ਮਿਲ ਜਾਂਦੀ ਹੈ।
ਹਾਂ ਸਹੀ ਗੱਲ ਆ, ਉਧਰ ਆਪਣੇ ਮਿਲਦੀ ਨੀ ਨਾ ਵਧੀਆ।
ਨਹੀਂ ਨਹੀਂ, ਇੰਨੀ ਵੱਡੀ ਨਹੀਂ ਮਿਲਦੀ।
ਇਸ ਤਰ੍ਹਾਂ ਦੀ ਨਹੀਂ, ਜਿਵੇਂ ਲੈਦਰ 'ਚ ਨਹੀਂ ਹੁੰਦੀ ਹੈਗੀ ਬਲੈਕ, ਚਮੜੇ ਵਾਲੀ ਬਲੈਕ, ਉਹਦੇ ਉੱਤੇ ਮਾੜਾ ਮੋਟਾ ਕੋਈ ਕੱਢਿਆ ਹੋਵੇ, ਜ਼ਿਆਦਾ ਨਹੀਂ, ਥੋੜਾ ਬਹੁਤ ਹੀ।
ਬੋਲ ਫੜ ਲਾ
ਕਿਹੜੀ ਆ ਜਿਹੜੀ ਕਾਲੀ ਜਿਹੀ ਲੱਗੀ ਹੈ ਮੂਹਰੇ?
ਦੋ ਹੋਈ ਹੈ।
ਹਾਂ, ਚੱਕ ਕੇ ਦੇਖੋ ਫਿਰ ਕਿਹੜੀ ਆ।
ਇੱਕ ਆ, ਇੱਕ ਆ।
ਦੇਖੋ ਤਾਂ ਅਸੀਂ ਚੱਕ ਕੇ ਫੇਰ ਹੀ ਪਤਾ ਲੱਗਣਾ। ਇਹਦਾ ਗ੍ਰੇ ਕਲਰ ਆ ਇਹ। ਹੈਂ, ਉਹ ਜਿਹੜੀ ਉਹ ਲੱਗੀ ਹੋਈ ਹੈ ਸਾਹਮਣੇ ਆ, ਸਿੱਧੇ ਸਿੱਧੇ ਲਾਈ ਹੋਈਆਂ ਦੋ ਜੁੱਤੀਆਂ ਇੱਧਰ ਇੱਧਰ ਬਾਹਰ ਹੀ ਲੱਗੀਆਂ ਨੇ।
ਕਿਹੜੀ ਆਹ?
ਹਾਂ, ਇਹ ਦੇਖੋ ਤਾਂ।
ਛੋਟਾ ਨਾਪ 5 5 ਨੰਬਰ ਹੈ। ਇਹ ਠੀਕ ਹੈ। ਕਿੰਨੇ ਦੀ ਹੈ ਇਹ? ਬਲੈਕ ਦਿਖਾ ਦੇ ਆਪਣੇ।
ਬਲੈਕ ਨਹੀਂ ਹੈ, ਵੈਸੇ ਬਲੈਕ ਲੱਗ ਗਿਆ।
ਕਿਉਂ?
ਬਲੈਕ ਕਲਰ ਮੈਂ ਵਿਕਦਾ ਨਹੀਂ ਹੈ ਇਹਨਾਂ ਚ, ਕਾਫੀ ਕੰਪਨੀ ਚ। ਕਰਨਾ ਕਲਰ ਕਰਨਾ 2 ਮਿੰਟ ਲੱਗਣਗੇ, ਕਲਰ ਕਰ ਦਾਂਗੇ, ਲੇਕਿਨ ਕਲਰ ਤੇ ਸੋਹਣੀ ਨਹੀਂ ਲੱਗਦੀ ਬਲੈਕ। ਬਲੈਕ ਵਿਕਦਾ ਹੀ ਨਹੀਂ।
ਇਹ ਨਹੀਂ ਹੈਗਾ, ਬਲੈਕ ਕਰਾਉਣੀ ਹੈ।
ਇਹ ਵਧੀਆ ਡਿਜ਼ਾਈਨ ਤਾਂ ਸੋਹਣਾ ਇਹਦਾ, ਬਹੁਤ ਸੋਹਣਾ ਡਿਜ਼ਾਈਨ ਆ,
ਜੈਨੂਅਨ ਕਲਰ ਵਿਕਦਾ ਹੁੰਦਾ ਜੀ।
ਬਸ ਇਹ ਠੀਕ ਆ ਫਿਰ।
ਰੰਗ ਵੀ ਠੀਕ ਆ। ਇਹ ਬਲੈਕ ਚ ਨਹੀਂ ਇਸ ਤਰ੍ਹਾਂ ਦੀ ਹੈਗੀ।
ਬਲੈਕ ਕਲਰ ਕਰਾਂਗੇ ਕਹਿੰਦੇ ਇਹਦੇ ਉੱਪਰ ਹੀ।
ਕਲਰ ਹੀ ਹੁੰਦਾ ਬਾਈ, ਸਕਿਨ ਕਲਰ ਹੁੰਦਾ ਚਮੜੇ ਦਾ ਬਲੈਕ।
ਗਏ ਸੀਗੇ ਜੀ ਅੰਦਰ ਅਸੀਂ, ਨੰਬਰ ਲੱਗ ਗਿਆ ਸਾਡਾ, ਆ ਗਿਆ ਨੰਬਰ। ਡਾਕਟਰ ਸਾਹਿਬ ਅੰਦਰ ਗਏ ਹੋਏ ਨੇ ਜਰਾ। ਅਸੀਂ ਮਾਮੀ ਕੋਲੇ ਦੁਬਾਰਾ ਆ ਗਏ ਸੀ, ਮਾਮੀ ਨੇ ਫੋਨ ਕਰਕੇ ਬੁਲਾਇਆ, ਕਹਿੰਦੀ ਮਿਲ ਕੇ ਜਾਇਆ 10 ਮਿੰਟ।
ਨਹੀਂ ਫਿਰ ਨਹੀਂ ਨਹੀਂ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਗੱਲ ਕੀਤੀ ਹੈ ਮੈਨੂੰ।
ਹਾਂ, ਅਸੀਂ ਲੇਟ ਹੋ ਜਾਂਦੇ। ਮੈਂ ਤਾਂ ਕਹਿੰਦਾ ਸੀ, ਮੈਂ ਕਿਹਾ ਆਪਾਂ ਚੱਲਦੇ ਹਾਂ, ਆਪਾਂ ਲੇਟ ਹੋ ਜਾਂਗੇ, ਫੇਰ ਆਵਾਂਗੇ।
ਤੇਰਾ ਦੇਖ ਵਧੀਆ।
ਇਹ ਕਹਿੰਦੀ ਵੀ ਨਹੀਂ, ਆਪਾਂ 10 ਮਿੰਟ ਮਿਲ ਚੱਲਦੇ ਆਂਗੇ।
ਹਾਂ,
ਮੈਂ ਤਾਂ ਲੱਗਦਾ ਸੀ ਮੈਂ ਨਹੀਂ ਵਧੀਆ ਗੱਲ ਕੀਤੀ, ਇਹਨੇ ਕੀਤੀ ਆ।
ਇੱਕੋ ਦੀ
ਹਾਂਜੀ, ਹੁਣ ਚੱਲੇ ਆਂ ਅਸੀਂ ਮਾਮੀ ਹੁਣੀ
ਕੰਮ ਨੂੰ ਵੇੜਾ ਦਰਵਾਜ਼ਾ।
ਓਹੋ, ਮੈਂ ਚੁੰਨੀ ਲਿਆਉਣ ਦੇ, ਮੇਰੀ ਚੁੰਨੀ ਲਿਆਉਣ ਦੇ।
ਕੋਲੇ, ਬਾਹਲਾ ਹੀ ਰੁਕੇ ਹੈਗੇ ਅਸੀਂ, ਕਿਉਂਕਿ ਇਹਨੇ ਚੁੰਨੀ ਨੂੰ ਕਿਹਾ 10 ਮਿੰਟ ਦਾ ਗੱਲ ਆ।
ਮੈਂ
ਮਾਮੀ ਕਹਿੰਦੀ ਮੈਂ ਚੁੰਨੀ ਦੂਜੀ ਲਈ ਸੀ, ਅੱਡ ਦੀ ਮੇਰੀ ਵੀ ਵੜ ਰਹੀ ਆ।
ਮੰਮੀ ਕਹਿੰਦੀ ਮੈਂ ਚੁੰਨੀ ਬਦਲਣਾ, ਕਹਿੰਦੀ ਮੇਰੀ ਚੁੰਨੀ ਵੀਡੀਓ ਬਣ ਰਹੀ ਹੈ ਕਹਿੰਦੀ।
ਚੁੰਨੀ ਸੋਹਣੀ ਲੈ ਕੇ ਕਹਿੰਦੀ ਵੀਡੀਓ ਚ ਆਉਂਗੀ ਮੈਂ।
ਐਨਕ ਲਾ ਲੈਂਦਾ ਇਹਨੂੰ।
ਸਾਨੂੰ ਮਾਮੀ ਨੇ ਫੋਨ ਕੀਤਾ ਸੀ ਵੀ ਜਾਂਦੇ ਹੋਏ ਮੇਰੀ ਗੱਲ ਸੁਣ ਕੇ ਜਾਈਓ, ਉਹ ਲੈ ਕੇ ਆਈਏ ਬਾਹਰੋਂ ਟੌਫੀਆਂ ਬੱਚਿਆਂ ਵਾਸਤੇ, ਉਹ ਫੜਾਈਆਂ ਸਾਨੂੰ, ਕੱਲ ਭੁੱਲ ਕੇ ਦੇਣੀ ਆ। ਸਾਡੀ ਮੰਮੀ ਚੁੰਨੀ ਲੈ ਕੇ ਆਈ ਆ ਨਾਲ ਦੀ।
ਹਾਂ, ਕਹਿੰਦੀ ਮੇਰੀ ਅੱਡ ਦੀ ਚੁੰਨੀ ਆ, ਕਹਿੰਦੀ ਮੈਂ ਸੇਮ ਲੈਣੀ ਆ ਚੁੰਨੀ ਨਾਲ ਦੀ।
ਲਾ ਤਾ ਲਾ ਤਾ ਲਾ ਤਾ ਲਾ ਤਾ ਫੁੱਲ।
ਚੁੰਨੀ ਸੇਮ ਲੈ ਗਈ ਮਾਮੀ ਕਹਿੰਦੀ ਮੈਂ ਨਾਲ ਦੀ।
ਨਹੀਂ, ਅੱਜ ਫਿਰ ਐਤਵਾਰ, ਅੱਜ ਫਿਰ ਚੁਪਹਿਰਾ ਫਿਰ ਕੱਢਿਆ।
ਅੱਛਾ
ਨਹੀਂ ਤਾਂ ਮੈਂ ਤੁਹਾਡੇ ਨਾਲ ਹੀ ਜਾਂਦੀ ਉੱਥੇ, ਕੱਲ ਛੁੱਟੀ ਕਰਦੀ ਚੁਪਹਿਰੇ ਦੀ।
ਅੱਛਾ ਅੱਛਾ, ਹਾਂ
ਹਾਂ, ਸ਼ਾਮ ਨੂੰ ਕੱਢਦੀ। ਠੀਕ ਹੈ,
ਵਧੀਆ
ਆਦਮੀ ਜੋ ਗਿਆ
ਜੇ ਅੱਜ ਬਾਈ ਜਾਂਦੇ ਨਾ, ਫਿਰ ਤਾਂ ਮੈਂ ਤੁਹਾਡੇ ਨਾਲ ਹੀ ਜਾਂਦੀ।
ਜਿੰਨਾ। ਹਾਂਜੀ,
ਕਹਿੰਦੀ ਵੀ ਰਾਤ ਨੂੰ ਰਹੋ ਤੁਸੀਂ ਮੇਰੇ ਕੋਲ।
ਇਹ ਵੱਡਾ ਉਹ ਕਿੰਨੇ ਚਿਰ ਵੱਡਾ?
ਪਿੱਛੇ
ਉਹ ਮੈਂ 2009 ਚ ਹੋਇਆ, ਉਹ 8 ਚ।
ਉਹ ਸਤੰਬਰ 8 ਦਾ।
ਹੋਰ
ਇਹ 9 ਦਾ, ਉਹ ਸਤੰਬਰ 8 ਦਾ।
ਹੋਰ ਵਧੀਆ ਮਾਮੀ, ਬਸ ਠੀਕ ਆ। ਮਾਮੀ ਜੀ ਫੇਰ ਚੱਲੇ, ਮਾਮੀ ਜੀ ਫੇਰ ਜਾ ਰਹੇ ਅੱਜ ਚੁਪਹਿਰਾ ਸਾਹਿਬ ਕੱਟਣ, ਅੱਜ ਫੇਰ ਪਾਠ ਕਰਨਗੇ 4 ਘੰਟੇ।
ਥੱਲੇ ਦੇ ਥੱਲੇ।
ਨਾਲ ਹੀ ਜਾਓਗੇ?
ਹਾਂ, ਬਸ ਗੁਰੂ ਦੀ ਕਿਰਪਾ ਹੈ ਭੈਣੇ, ਉਹੀ ਲਾਉਂਦਾ ਹੈਗਾ, ਉਸੇ ਨੇ ਲਾਉਣਾ, ਉਹੀ ਬਸ ਸਾਰਾ ਕੁਝ ਕਰਦਾ
ਹਾਂ,
ਉੱਥੇ ਹੀ ਰਿਹਾ ਕਰੋ।
ਉਸ ਲਈ ਉਹ ਹੈ।
ਤੁਸੀਂ ਚਾਹ ਪਾਣੀ ਕੁਛ ਨਹੀਂ ਪੀਤਾ ਹੈਗਾ, ਬਸ ਟੌਫੀਆਂ ਫੜੀਆਂ ਬੱਚਿਆਂ ਦੀਆਂ ਤੇ ਹੁਣ ਚੱਲੇ ਆ।
ਹੋਰ ਹੋਰ ਮੈਨੂੰ ਇਹ ਸੀ ਵੀ ਐ ਨਾ ਚਲੇ ਜਾਣ, ਮੈਨੂੰ ਬੜਾ ਮੈਨੂੰ ਫਿਕਰ ਸੀ ਬੇਟੇ ਵੀ ਐ ਨਾ ਚਲੇ ਜਾਣ ਕਿਤੇ।
ਪਤਾ ਕਿ ਛਾਤੀ ਮੱਚੀ ਜਾਂਦੀ ਆ, ਸਵੇਰੇ ਪਰੌਂਠੇ ਵੀ ਖਾ ਲਏ, ਉਹਦੇ ਕਰਕੇ ਵੀ ਹੋ ਗਿਆ ਕੁਝ।
ਹਾਂਜੀ ਹਾਂ, ਕੀ ਕਹਿੰਦੇ ਹੋ?
ਮੈਂ ਕਿਹਾ ਜਲਣ ਹੋ ਰਹੀ ਹੈ ਛਾਤੀ 'ਚ, ਪਰੌਂਠੇ ਪਰੌਂਠੇ ਖਾ ਲਏ ਆਪਾਂ ਸਵੇਰੇ ਚਾਹ, ਹਾਂ ਉਹਦੇ ਕਰਕੇ ਚਾਹ ਨਹੀਂ ਪੀਤੀ, ਨਹੀਂ ਤੇ ਚਾਹ ਪੀ ਲੈਂਦੇ ਮਾਮੀ ਦੀ।
ਅੱਛਾ ਅੱਛਾ, ਠੀਕ ਹੈ। ਅੱਛਾ, ਹੋਰ ਆਉਂਗੀ ਮੈਂ ਜ਼ਰੂਰ ਆਊਂ, ਜਦ ਹੁਣ ਉੱਥੇ ਗਈ ਨਾ ਪੱਕਾ ਆਊਂ।
ਲੋ ਸਾਡੇ ਨਾਲ ਹੀ ਹੈਂ। ਇੱਥੋਂ ਟ੍ਰੇਨ ਨਾ ਸਿੱਧੀ ਆਉਂਦੀ ਆ ਮਾਮੀ, ਇਹ 11 ਵਜੇ ਚੱਲਦੀ ਆ, 2 ਵਜੇ ਉੱਥੇ ਲਾਉਂਦੀ ਆ, ਸਰਬੱਤ ਦਾ ਭਲਾ ਆਉਂਦੀ ਆ ਸਿੱਧੀ।
ਹੈ? ਅੱਛਾ,
ਮਾਮੀ ਨੂੰ ਕਿਹਾ, ਮੈਂ ਕਿਹਾ ਭੇਜ ਦੀ ਜਦੋਂ ਮਰਜ਼ੀ ਹਨਾ।
ਉਹ ਸਾਡੇ ਆਂਢੀ ਗੁਆਂਢੀ ਕਹਿੰਦੇ ਮਾਮੇ ਦਾ ਬੇਟਾ 4-5 ਵਾਰੀ ਆ ਗਿਆ, ਕਹਿੰਦੇ ਹੁਣ ਨਹੀਂ ਆਇਆ।
ਮੈਂ ਆਉਂਗਾ ਹੁਣ।
ਆਉਂਗੀ ਮੈਂ, ਆਉਂਗੀ ਪੱਕਾ।
ਉਹ ਇਹਦਾ ਜਾਇਆ ਹੀ, ਮੈਂ ਆਉਂਗਾ,
ਤੂੰ ਵੀ ਦੱਸ ਤੈਨੂੰ 3 ਸਾਲ ਹੋ ਗਏ, ਕਹਿੰਦਾ ਮੈਂ ਆਊਂਗਾ, ਮੈਂ ਆਊਂਗਾ, ਮੈਂ ਆਊਂਗਾ, ਮੈਂ ਆਇਆ ਤਾਂ ਹੈ ਨਹੀਂ ਕਦੇ।
ਤਿੰਨ ਕਿਉਂ, 8 ਸਾਲ ਹੋ ਗਏ, 8 ਸਾਲ ਹੋ ਗਏ।
ਮੈਂ ਆਉਂਗਾ। ਹੁਣ ਇਹ ਆ ਗਏ ਨਾ ਘਰੇ ਨੇ, ਹੁਣ ਜਵਾਕਾਂ ਦਾ ਕੋਈ ਚੱਕਰ ਨਹੀਂ।
ਹੁਣ ਮੈਂ ਆਊਂਗਾ ਕਦੋਂ ਦੇਖਾਂਗੇ।
ਮੈਂ ਬਸ ਆ ਗਿਆ ਫਿਰ।
ਹਾਂਜੀ, ਅੱਜ ਅਸੀਂ ਗੋਗੀ ਦੇ ਕੁਲਚੇ ਖਾਣ ਆਏ ਸੀ। ਅੱਜ ਗੋਗੀ ਸੀਗਾ ਹੀ ਨਹੀਂ ਅੱਜ, ਫਿਰ ਗੋਗੀ ਦੇ ਸਾਹਮਣੇ ਵਾਲੇ।
ਅੱਜ ਮਹਿੰਦਰ ਫਾਸਟ ਫੂਡ ਵਾਲਿਆਂ ਦੇ ਖਾਵਾਂਗੇ ਅਸੀਂ ਕੁਲਚੇ ਫਿਰ ਸਪੈਸ਼ਲ। ਹੈਂ, ਮੈਂ ਨਹੀਂ ਖਾਣੇ, ਮੰਮੀ ਨਹੀਂ ਖਾਣਗੇ, ਇਹ ਖਾਣਗੇ ਤਿੰਨੇ ਜਾਣੇ, ਕਿਉਂਕਿ ਮੈਂ ਵੈਸੇ ਖਾ ਲੈਣਾ ਉਹਨਾਂ, ਕੋਈ ਪ੍ਰੋਬਲਮ ਨਹੀਂ।
ਕੱਪੜੇ ਲੈਣ ਦੇ
ਹਾਂਜੀ, ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ, ਕੁਲਚੇ ਕੁੱਲ ਕਰੋ ਵੀ ਲੱਗ ਗਏ ਸੀ ਆਪਣੇ, ਤੇ ਹੁਣ ਦਵਾ ਦਵਾ ਅਸੀਂ ਗੱਡੀ 'ਚ ਬਹਿ ਕੇ ਖਾ ਲੈਣਗੇ। ਪਹਿਲਾਂ ਖੜ ਕੇ ਖਾਣੇ ਸੀਗੇ ਅਸੀਂ, ਹੁਣ ਸੋਚਿਆ ਵੀ ਗੱਡੀ 'ਚ ਹੀ ਖਾ ਲੈਂਦੇ ਹੈਗੇ ਬੈਠ ਕੇ ਆਰਾਮ ਨਾਲ। ਉਹ ਸਾਰੇ ਦੇਖੋ ਸਾਰੇ
ਲੋ ਜੀ, ਸੰਗਰੂਰ ਮੀਂਹ ਜੋਰਾਂ ਤੇ ਪੈ ਰਿਹਾ, ਖਾਸ ਸੰਗਰੂਰ ਆ, ਮੀਂਹ ਦੇਖੋ ਪੂਰੇ ਸਪੀਡ ਨਾਲ ਪੈ ਰਿਹਾ ਅੱਜ ਹੀ,
ਵਾਲੇ ਮੀਂਹ ਨਾ ਪਏ ਕਹਿੰਦੇ,
ਬੱਦਲ ਬਹੁਤ ਜ਼ਿਆਦੇ ਆ।
ਘੁਲਿਆ ਹੋਇਆ ਪੂਰਾ ਬੱਦਲ। ਪੂਰੀ ਖੜੇ ਆ ਜੀ ਸ਼ਹਿਰ 'ਚ ਫਾਟਕਾਂ ਤੇ, ਕਿਉਂਕਿ ਬਾਹਰੋਂ ਬਾਹਰ ਜਿਹੜਾ ਰਾਹ ਜਾਂਦਾ ਉਹ ਬੰਦ ਆ, ਕਿਸੇ ਸਿਆਸੀ ਲੀਡਰ ਨੇ ਆਉਣਾ ਇੱਥੇ ਮੈਨੂੰ ਲੱਗਦਾ, ਉਹਦੇ ਕਰਕੇ ਰਸਤਾ ਬੰਦ ਸੀਗਾ ਉਹ। ਇੱਥੇ ਦੋਨੇ ਫਾਟਕ ਇਕੱਠੇ ਪੈਂਦੇ ਨੇ, ਬਰਨਾਲੇ ਵਾਲੇ ਸਾਈਡ ਤੋਂ ਜਿਹੜੀ ਗੱਡੀ ਆਉਂਦੇ ਨੇ ਉਹਦੀ ਲਾਈਨ ਪਿੱਛੇ ਹੈਗੀ, ਅਸੀਂ ਵਿਚਾਲੇ ਜਿਹੇ ਖੜੇ ਆ। ਦੇਖੋ ਇੱਧਰ ਲਾਈਨ ਉਹ
ਕਿੰਨਾ ਪਾਣੀ ਖੜ ਗਿਆ ਇੱਧਰ, ਇੰਨਾ ਮੀਂਹ ਤੇਜ਼, ਇੰਨਾ ਮੀਂਹ ਤੇਜ਼ ਪੁੱਛੋ ਨਾ।
ਇਹ ਬਾਹਲਾ ਸੀਗਾ। ਹਾਂਜੀ, ਮਲੇਰਕੋਟਲਾ ਰਾਏਕੋਟ ਰੋਡ ਤੇ ਰੁਕੇ ਜੀ, ਇੱਥੇ ਸੰਧੂ ਸੇਲ ਆ ਇੱਕ, ਤੇ ਇੱਥੋਂ ਹਲਦੀ ਲੈ ਕੇ। ਹਾਂਜੀ ਹਾਂਜੀ, ਇਹ ਨਵਾਂ ਸ਼ੋਰੂਮ ਬਣਾ ਲਿਆ ਬਾਈ ਹੁਣਾਂ ਨੇ, ਬਹੁਤ ਵਧੀਆ ਬਣਾ ਲਿਆ।
ਕੋਈ ਚੱਕਰ ਨਹੀਂ। ਆ ਲਾਈਟ
ਦੇਖੋ ਕੱਪੜਿਆਂ ਦਾ।
ਪਾ ਦੇ, ਪਾ ਦੇ ਵੀ। ਲਾਈਟ ਸੱਟਣੀ ਪੁੱਤ।
ਲਾਈਟ ਹੋਣੀ ਨਹੀਂ ਹਨਾ, ਲਾਈਟ ਹੋਣੀ ਗਈ ਆ ਕਹਿੰਦੇ। ਹੁਣ ਤਾਂ ਬਹੁਤ ਸਟਾਕ ਆ ਇਹਨਾਂ ਕੋਲੇ। ਪਹਿਲਾਂ ਉੱਥੇ ਅੱਗੇ ਹੀ ਹੁੰਦਾ ਸੀ ਕੋਠੀ 'ਚ, ਉੱਥੇ ਅਸੀਂ ਆਉਂਦੇ ਹੁੰਦੇ ਸੀ। ਹਲਦੀ ਲੈ ਕੇ ਜਾਵਾਂਗੇ ਅੱਜ ਅਸੀਂ। ਹਾਂਜੀ, ਲੈ ਆਇਆ ਸੀਗਾ ਜੀ, 250 ਰੁਪਏ ਕਿੱਲੋ ਮਿਲੀ ਆ ਹਲਦੀ, ਤੇ ਕੁਆਲਿਟੀ ਬਹੁਤ ਵਧੀਆ, ਇਹ ਕਹਿੰਦੇ ਪੀ ਵੀ ਸਕਦੇ ਹੈਗੇ। ਤੇ ਬਾਕੀ ਦਾਲ ਸਬਜ਼ੀ ਤਾਂ ਪਾਉਣੀ ਪਾਉਂਦੇ ਹੈਗੇ ਅਸੀਂ। ਹਲੋ ਵੀ ਕੁਲਵਿੰਦਰ ਨੇ ਅੱਜ ਤਾਂ ਨਾ ਪਕੌੜੇ ਵਾਲੀ ਤਸੱਲੀ ਕਰਾਤੀ ਸਾਡੀ। ਪਕੌੜੇ ਪਨੀਰ ਵਾਲੇ ਵੀ ਲਿਆ, ਨਾਲ ਲਿਆ ਆਲੂ ਵਾਲੇ, ਮਤਲਬ 2-2.5 ਕਿੱਲੋ ਸੀਗੇ, ਖਾ ਨਹੀਂ ਹੋਏ ਹਲੇ ਵੀ, ਮੈਨੂੰ ਲੱਗਦਾ ਕਿੱਲੋ ਦੇ ਨੇੜੇ ਤਾਂ ਪਏ ਆ।
ਕਹਿੰਦਾ ਮੀਂਹ ਪਿਆ ਹੋਇਆ ਅੱਜ।
ਆਹ ਲਫਾਫਾ ਭਰਿਆ, ਕਹਿੰਦਾ ਮੀਂਹ ਪਿਆ ਹੋਇਆ, ਕਹਿੰਦਾ ਖਾ ਲਓ ਖਾ ਲਓ ਕਹਿੰਦਾ।
ਨਹੀਂ, ਬਹੁਤ ਟੇਸਟੀ ਹੈ, ਸਵਾਦ ਸੀ ਆ ਪਕੌੜੇ ਦਾ। ਕਿੱਥੋਂ ਲਿਆਏ ਸੀ? ਸਧਾਰਨ
ਬਹੁਤ ਵਧੀਆ।
ਸਰਦਾਰ ਜੀ, ਸਰਦਾਰ ਦੇ।
ਨਹੀਂ, ਬਹੁਤ ਸਵਾਦ ਆ, ਸਹੀ ਗੱਲ ਆ।
ਇਸ ਦਾ ਹੀ ਲਿਆਉਂਦਾ ਵਾ, ਮੈਂ ਇਹਨੂੰ ਕਹਿੰਦੀ ਆ ਵੀ ਰੈਕੋਰਡ ਤੋਂ ਲਿਆ।
ਆਹ ਸੌਖਾ ਲੱਗਦਾ ਜਾਣਾ ਹਾਲੇ।
ਇਹ ਸੌਖਾ ਲੱਗਦਾ ਹੈਗਾ ਨਾ, ਵਧੀਆ ਨੇ ਇੱਥੇ।
ਹਾਂ, ਇੱਕ ਨਾਲੇ ਆ ਵੀ ਮੇਨ ਰੋਡ ਤੇ ਹੀ, ਉਧਰ ਬਾਜ਼ਾਰ 'ਚ ਵੜਨਾ ਪੈਂਦਾ।
ਹਾਂ, ਬਾਜ਼ਾਰ ਚ ਕਹਿੰਦਾ ਨਾ ਨਰਮ ਨੇ ਇਹ ਥੋੜੇ ਜਿਹੇ, ਪਨੀਰ ਪਨੂਰ ਵੱਧ ਪਾਇਆ ਹੁੰਦਾ।
ਨਾ ਬਹੁਤ ਸਵਾਦ ਨੇ। ਪਹਿਲਾਂ ਇਹਨੇ ਪੂੜੇ ਪਾੜੇ ਖਾ ਲਏ, ਅਸੀਂ ਕਾਹਦੇ ਜਾਂਦੇ ਆ? ਪਹਿਲਾਂ ਪੂੜੇ ਖਾ ਲਏ।
ਜੇ ਤੁਸੀਂ ਫਿਲਮ ਵਾਲੇ ਲੈ ਲੈਣ ਐਵੇਂ ਕਰ।
ਡੇਅਰੀ ਵੀ ਕਿੰਨੇ ਵਜੇ ਜਾਣਾ?
ਡੈਰੀ ਤੇ ਜਾਣਾ ਜੀ 5:30।
5:30।
ਪਤਾ ਨਹੀਂ ਵੀਡੀਓ ਦੇਖ ਦੇਖ ਕੀ ਲੱਭੀ ਜਾਂਦੇ, ਮੈਂ ਤਾਂ ਹੈਰਾਨ ਆ। ਕੀ ਲੱਭਦੇ ਆ?
ਪਤਾ ਹੀ ਨਹੀਂ ਬਸ ਕੀ ਲੱਗੀ ਪਈ।
ਹਾਂਜੀ, ਟਾਈਮ ਸ਼ਾਮ ਦਾ ਹੋ ਗਿਆ। ਅਸੀਂ ਬਹਿ ਗਏ ਸੀਗੇ ਇੱਥੇ ਬਾਹਰ, ਮੰਮੀ ਤੇ ਮੈਂ। ਭਾਬੀ ਪਿੱਛੇ ਬੈਠੀ ਹੈ ਕੈਮਰੇ ਦੇ, ਥੋੜਾ ਜਿਹਾ ਕੈਮਰੇ ਵਿੱਚ ਆਉਣਾ ਨਹੀਂ ਚਾਹੁੰਦੀ ਕਿਉਂਕਿ ਉਹ ਕਹਿੰਦੀ ਮੇਰੇ ਵਧੀਆ ਕੱਪੜੇ ਨਹੀਂ ਪਾਏ ਹੋਏ, ਤਾਂ ਕਰਕੇ ਕੈਮਰੇ ਦੇ ਪਿੱਛੇ ਬੈਠੀ ਹੈ ਅੱਜ। ਤੇ ਅਸੀਂ ਬਸ ਬੈਠੇ ਸੀ ਬਾਹਰ, ਗੱਲਾਂ ਬਾਤਾਂ ਕਰਦੇ ਸੀ। ਮੀਂਹ ਪੈ ਗਿਆ ਸੀਗਾ, ਮੌਸਮ ਠੰਡਾ ਹੋ ਗਿਆ ਤੇ ਗੱਲਾਂ ਬਾਤਾਂ ਕਰੀ ਜਾਂਦੇ ਆ ਬੈਠੇ।
ਮੇਰੀ ਅੱਜ ਅੱਖ ਫਰਕੀ ਜਾਂਦੀ ਆ।
ਮੰਮੀ ਕਹਿੰਦੀ ਮੇਰੀ ਅੱਖ ਫਰਕਦੀ ਇੱਧਰਲੀ। ਮੈਂ ਕਿਹਾ ਵੀ ਉਹ ਅੱਖ ਕਹਿੰਦੀ ਹੋਊਗੀ ਵੀ ਪੈਸੇ ਦੇਣੇ ਆ ਕੁੜੀ ਨੂੰ 7-8 ਹਜ਼ਾਰ ਰੁਪਏ।
ਆਹ ਅੱਖ ਫਰਕਦੀ ਆ।
ਫਿਰ ਇਹਦੇ ਨਾਲ ਕੁਝ ਨਹੀਂ ਹੁੰਦਾ,
ਸੱਜੀ ਖੱਬੀ ਦਾ ਹੁੰਦਾ ਕਹਿੰਦੇ ਆ।
ਵਹਿਮ ਹੁੰਦਾ ਉਹ।
ਵਹਿਮ ਹੁੰਦਾ ਤਾਂ ਵਹਿਮ ਹੀ ਆ।
ਦਾਲਾਂ ਸਬਜ਼ੀਆਂ ਬਣ ਗਈਆਂ, ਭਾਬੀ ਨੇ ਬਣਾਤੀਆਂ ਤੇ ਪੁਦੀਨੇ ਨੂੰ ਸਾਫ਼ ਕਰਦੀ ਆ, ਚਟਨੀ ਕੁੱਟੂਗੀ ਪੁਦੀਨੇ ਦੀ। ਤੇ ਦੁਪਹਿਰੇ ਬਣਾਈ ਸੀ ਭਾਬੀ ਨੇ ਖੀਰ ਪੂੜੇ।
ਅੱਜ ਪੁਦੀਨੇ ਦੀ ਚਟਨੀ ਬਣਾਵਾਂਗੇ। ਨੇ ਕਮਲੀ ਕਰਤੀ ਦੁਨੀਆ। ਮਾਂ ਕੋਲ ਆਈ ਹੋਈ ਆ, ਮੋਬਾਈਲ ਚਲਾਈ ਜਾਂਦੀ ਆ ਬੈਠੀ।
ਦੇਖ ਲਓ ਬਾਹਲਾ।
ਮਾਂ ਪਰਾਂ ਝੂਲੇ ਤੇ ਬੈਠੀ, ਦੇਖ ਲਓ ਟਾਈਮ ਹੈ।
ਕਲਯੁਗ ਆ ਗਿਆ ਭਾਈ, ਇੰਨਾ ਕਲਯੁਗ ਆ ਗਿਆ ਭਾਈ, ਦੱਸ ਨਹੀਂ ਸਕਦੇ ਕੁਛ। ਧੀ ਕਹਿੰਦੀ ਮੇਰਾ ਫੋਨ ਨਾ ਗੁੰਮ ਜਾਏ, ਮਾਂ ਕਹਿੰਦੀ ਮੇਰਾ ਫੋਨ ਨਾ ਕਿਤੇ ਇੱਧਰ ਉੱਧਰ ਹੋ ਜੇ।
ਮੇਰਾ ਫੋਨ ਤਾਂ।
ਦੇਖ ਕੇ ਸਬਜ਼ੀ ਬਣੀ ਆ ਪਨੀਰ ਦੀ, ਨਾਲ ਦੋ ਤਰ੍ਹਾਂ ਦੀ ਚਟਨੀ, ਇੱਕ ਲਸਣ ਵਾਲੀ ਆਂਦੇ ਆ, ਇੱਕ ਪੁਦੀਨੇ ਵਾਲੀ ਬਣੀ ਆ।
ਮੰਮੀ, ਇੱਕ ਰੋਟੀ ਦਾ ਵੀ।
ਠੰਡਾ ਪਾਣੀ ਵੀ ਦੇ ਦਿਓ।
ਦਾਲ ਆ, ਨਾਲ ਰਾਇਤਾ, ਬਹੁਤ ਸਵਾਦ ਆ ਕਿ ਨਹੀਂ?
ਬਹੁਤ ਸਵਾਦ ਆ,
ਵਧੀਆ ਵਧੀਆ ਬਣਿਆ ਡਿਨਰ।
ਬਹੁਤ ਸਵਾਦ ਆ।
ਇੱਕ ਦੋ ਹੀ ਲੈ ਲਾ।
ਦਾਲ ਸਬਜ਼ੀ ਤਾਂ ਪੂਰੀ ਵਧੀਆ ਬਣਾਉਂਦੇ ਆ ਇਹ।
ਉਹ ਤਾਂ ਅੱਗੇ ਵੀ ਸਵਾਦ ਹੁੰਦੀ ਭਾਬੀ ਦੀ।
ਤੇਰਾ ਮੁਕਾਬਲਾ ਨਹੀਂ ਕਹਿੰਦਾ, ਇਹਦੇ ਇੱਕ ਨੰਬਰ ਚੀਜ਼ ਬਣਾਉਂਦੇ ਆ।
ਮੰਮੀ ਨੇ ਸੁਣਾਈ ਹੋਈ।
ਮਾਮੇ ਦੀ ਥੋੜੀ ਵਧੀਆ ਬਣਾਉਂਦੀ ਆ।
ਫੁੱਫੜ ਜੀ ਕਹਿਣਾ ਪੈਂਦਾ,
ਨਾ ਨਾ, ਇਹਦੇ ਮੂਹਰੇ ਕਿਸੇ ਨੂੰ ਨਾ ਵਧੀਆ ਕਹਿ ਸਕਦੇ, ਆਪਾਂ ਨੂੰ ਨਹੀਂ ਕਹਿਣਾ ਪੈਣਾ ਵਧੀਆ।
ਕਹਿਣਾ ਪੈਂਦਾ, ਨਹੀਂ ਕੁੱਟ ਪਊ।
ਹਾਂ, ਸਹੀ ਗੱਲ ਆ, ਰੋਟੀ ਵੀ ਨਹੀਂ ਮਿਲਣੀ।
ਭੁੱਖੇ ਮਰ ਜਾਵਾਂਗੇ।
ਕੱਟ ਕੱਟ ਜਿਹਾ ਖਾ ਲਾ ਕੇ ਬੇਸ਼ਰਮ ਬਣ ਜਾਂਗੇ, ਰੋਟੀ ਬਣਾ ਔਖਾ।
ਹਾਂਜੀ।
ਨਹੀਂ, ਸਵਾਦ ਹੁੰਦੀ ਬਹੁਤ।
ਇਹਨਾਂ ਦੇ ਆਹ ਬਹੁਤ ਵਧੀਆ ਨੇ ਚਟਨੀ ਵਾਲੇ। ਇੱਕ ਚ ਇਹਨਾਂ ਨੇ ਪਾਈ ਆ ਪੁਦੀਨੇ ਵਾਲੀ ਚਟਨੀ, ਦੂਜੇ ਪਾਈ ਆ ਲਸਣ ਵਾਲੀ ਚਟਨੀ। ਬਹੁਤ ਵਧੀਆ ਢੱਕਣ ਜਿਹੇ ਲੱਗਦੇ ਨੇ ਇਹਨਾਂ ਦੇ ਆਹ ਗੋਲ ਗੋਲ ਜਿਹੇ, ਜਾਂ ਆਪਣੇ ਜੈਮ ਵਗੈਰਾ ਦੇ ਨਹੀਂ ਹੁੰਦੇ ਹੈਗੇ ਉਹੋ ਜਿਹੇ। ਵਧੀਆ ਹਨਾ,
ਇਹ ਵੀ ਲਿਆਈ ਸੀ ਰੁਪਿੰਦਰ ਖਰੀਦ ਕੇ,
ਬਹੁਤ ਵਧੀਆ ਚੀਜ਼ ਹੈ ਇਹ।
ਰੈਕੋਰਡ ਗਏ ਸੀ, ਇਹ ਸੋਹਣੀਆਂ ਲੱਗੀਆਂ ਤਾਂ ਹੀ ਲਿਆਈ ਸੀ ਇੱਕ ਲੇਟੀਆਂ।